ਰਿਕਾਰਡ ਬਣੇ, ਰਿਕਾਰਡ ਟੁੱਟੇ। ਰੁਪਿੰਦਰ ਦੋਦੇ ਨੇ ਕਬੱਡੀ ਪਾਈ ਹੈ। ਰੱਜ ਕੇ ਸੁਨੱਖਾ, ਖੇਡ ਵੱਡੀ, ਮਾਲਕ ਦੀ ਬੜੀ ਕਿਰਪਾ। ਰਾਮ ਵਧਾਵੇ ਸੋ ਵਧੇ, ਬਲ ਪਰ ਵਧੇ ਨਾ ਕੋਈ, ਰਾਮ ਵਧਾਵੇ ਸੋ ਵਧੇ। ਆ ਮੰਗੀ ਹੈ ਕਹਿੰਦੇ ਬੱਗਿਆਂ ਵਾਲਾ, ਜ਼ਿਲ੍ਹਾ ਜਲੰਧਰ, ਮੰਗੀ ਉਸਤਾਦ ਰੁਪਿੰਦਰ, ਮੰਗੀ ਉਸਤਾਦ ਰੁਪਿੰਦਰ, ਮੰਗੀ ਉਸਤਾਦ।
ਲਓ ਮੇਲਾ ਨੱਚਦਾ ਦੋਦੇ ਵਾਲੇ ਨੇ ਮੇਲਾ ਨੱਚਣ ਲਾਤਾ ਹੈ। ਓ ਬਾਈ ਦੋਦੇ ਵਾਲੇ ਨੂੰ ਕਿੰਨਾ ਕੁ ਪਿਆਰ ਕਰ ਰਹੇ ਹੋ ਇੱਕ ਵਾਰੀ ਆਹ ਦੁਨੀਆ
ਪਿਆਰ ਨੇ ਰਮਨ ਨੇ ਕਬੱਡੀ ਪਾਈ ਹੈ। ਮੱਲੀਆਂ ਦੇ ਲਾਗੇ ਤਲਵੰਡੀ ਸਰੇ ਪਿੰਡ ਹੈ, ਜੇ ਪਿੰਡ ਦਾ ਕਹਿੰਦੇ ਵੀ ਸ਼ਪਾਲ ਕਬੱਡੀ ਖੇਡਿਆ, ਉਸੇ ਪਿੰਡ ਦਾ ਰਮਨ। ਦੂਜੇ ਪਾਸੇ ਸ਼ੈਲੀ ਸੁੱਖੀ ਤਿਆਰ ਕਬੱਡੀ। ਘੋੜਿਆ ਕੁਝ ਕਰਨਾ ਪੈਣਾ ਸਿਆਣੇ, ਆ ਘੋੜਾ ਹੈ ਦੋਦੇ ਵਾਲਾ, ਉਹ ਘੋੜੇ ਨੂੰ ਲੱਗੇ ਘੋੜੇ ਸਹਿੰਦੇ ਐ, ਘੋੜੇ ਨੂੰ ਲੱਗੇ।
ਬਾਗੀ ਇਕਬਾਲ ਉਹਨਾਂ ਦੀ ਕਹਿੰਦੇ ਵੱਡੀ ਸਪੋਰਟ ਹੈ। ਆ ਪਈ ਫਿਰ ਰੇਡ ਮਠੱਡਿਆਂ ਵਾਲੇ ਭਿੰਦੇ ਦੀ ਟੀਮ ਖੇਡਦੀ ਹੈ। ਇੱਕ ਪਾਸੇ ਕਹਿੰਦੇ ਰਵੀ ਸਾਹੋਕੇ ਵਾਲਾ, ਪਰ ਦੋਦੇ ਵਾਲਾ ਕਿੱਥੇ ਲੋਟ ਆਉਂਦਾ ਆ ਦੋਦੇ ਵਾਲਾ।
ਉਹ ਦੋਦੇ।
ਟੈਲਫੋਰਡ ਕਲੱਬ ਦੇ ਲਈ ਬਹੁਤ ਵੱਡਾ ਸਹਿਯੋਗ ਹੈ। ਭਰੀ ਜੀ ਖੀਰਾਂਵਾਲ ਸਾਡੀ ਖੇਡ ਫੈਡਰੇਸ਼ਨ ਦੇ ਮੇਰੇ ਵੀਰੋ ਪ੍ਰਧਾਨ ਵੀ ਰਹੇ ਨੇ। ਉਹਨਾਂ ਦੀ ਸਿਹਤ ਥੋੜੀ ਢਿੱਲੀ, ਅਰਦਾਸ ਹੈ ਵੀ ਛੇਤੀ ਸਿਹਤ ਯਾਬ ਹੋ ਕੇ ਇਹਨਾਂ ਮੈਦਾਨਾਂ ਦੇ ਵਿੱਚ।
ਘੋੜਾ ਘੋੜਾ ਘੋੜੇ ਨੇ ਕਮਾਲ ਕਰ ਦਿੱਤੀ ਆ, ਘੋੜੇ ਨੇ ਕਮਾਲ ਕਰ ਦਿੱਤੀ ਆ।
ਘੋੜਾ
ਕਿੱਲ ਗੱਡ ਕੇ, ਚਿੱਬ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ।
ਝੜ ਗਈ ਸ਼ਰੀਰਾਂ। ਰੁਪਿੰਦਰ ਦੋਦੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਜਦ ਪੈਰ ਪੁੱਟਣ ਗੱਭਰੂ ਧਰਤੀ ਹਿੱਲਦੀ, ਧਰਤੀ ਹਿੱਲਦੀ, ਇਹ ਖੇਡ ਤਾਕਤਾਂ ਦੀ, ਨਾਲੇ ਹੈਗੀ ਵੱਡੇ ਦਿਲ ਦੀ। ਆਹ ਕਾਲੇ ਸੰਘੇ ਵਾਲਾ ਕਹਿਰ ਕਰਨ ਨੂੰ ਫਿਰਦਾ, ਪਰ ਦੋਦੇ ਵਾਲਾ ਲੋਟ ਨਹੀਂ ਆਉਂਦਾ।
ਐਨ ਦੋਦੇ ਵਾਲਾ ਲੋਟ ਨਹੀਂ ਆਉਂਦਾ।
ਗੱਲ ਕਰਨੀ ਤੁਸੀਂ ਵੀ। ਆਹ ਰੁਪਿੰਦਰ ਦੋਦੇ ਵਾਲਾ ਕਬੱਡੀ ਪਾ ਰਿਹਾ ਹੈ।
ਸੌ ਰੁਪਿੰਦਰ ਦੀ ਰੇਡ ਆ। ਬਲਦੇਵ ਬੋਟ ਔਜਲੇ ਦਾ ਵੱਡਾ ਮਾਨ ਸਨਮਾਨ ਹੋਵੇਗਾ। ਕੰਮਾ ਔਜਲਾ ਸਾਡਾ ਵੀਰ ਆਨੰਦ ਮਾਣਦਾ ਮਾਂ ਖੇਡ ਕਬੱਡੀ ਦਾ। ਲਓ ਵੇਖਦੇ ਵੀ ਇਸ ਸਮੇਂ ਰੁਪਿੰਦਰ ਦੋਦੇ ਦੀ ਰੇਡ ਤੇ ਕੌਣ ਕਰਦਾ ਬਾਲ। ਇਹ ਸਮੇਂ ਦੀਆਂ ਗੱਲਾਂ ਹੋਣੀਆਂ ਨੇ ਮੇਰੇ ਮਿੱਤਰੋ ਕਿ ਲੱਖ ਲੱਖ ਦੀ ਪਊ ਕਬੱਡੀ, ਲੱਗੂ ਜੱਫਾ ਲੱਖ ਦਾ ਵਿਆਹ ਦਿਨਾ।
ਅੱਜ ਦੇ ਟਾਈਮ ਦਾ ਸਟਾਰ ਹੈ, ਘੋੜੇ ਦਾ ਯਾਰ ਹੈ। ਆਓ ਸਾਹਮਣੇ ਇਸ ਵੇਲੇ ਪਈ ਹੋਈ ਕਬੱਡੀ ਨੌਜਵਾਨ ਗੱਭਰੂ ਦੀ, ਬੋਲਿਆ ਹੋਇਆ ਧਾਵਾ, ਹੁਣ ਵੇਖਦਾ ਵੀ ਫਰਿਆਦ।
ਕਿਆ ਬਾਤ ਜੀ, ਫਰਾੜਾ ਚੇਚੇ ਤੌਰ ਤੇ ਪੁੱਜੇ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਰੁਪਿੰਦਰ ਦੋਦਾ ਤਗੜਾ ਨੰਬਰ ਜ਼ਰੂਰ।
ਆਓ ਵੇਖਦੇ ਵੀ ਇਸ ਸਮੇਂ ਦੋਦੇ ਵਾਲੇ ਰੁਪਿੰਦਰ ਦੀ ਰੇਡ ਆ। ਲਓ ਚਾਰਾਂ ਦੇ ਵਿੱਚੋਂ ਵੇਖਦੇ ਵੀ ਕੌਣ ਖੜਕਾ ਦੜਕਾ ਕਰੇਗਾ। ਗੱਲਾਂ ਸਮੇਂ ਦੀਆਂ ਹੋਣੀਆਂ ਨੇ ਮੇਰੇ ਮਿੱਤਰੋ। ਲਓ ਵੇਖੋ ਵੀ ਇਸ ਸਮੇਂ ਦੋਦੇ ਵਾਲੇ
ਮਠੱਡਾ ਪਾਲਾ ਸੋਤਾ ਜਸਵੰਤ ਚੀਮਾ ਮੰਗਾ ਢਿੱਲੋਂ ਜੀ ਉਹਨਾਂ ਨੇ ਐਲਾਨ ਕੀਤਾ ਹੈ ਵੀ ਹਰ ਜਫਾ ਪੰਜਾਹ ਪਾਉਂਡ ਦਾ।
ਪੰਜਾਹ ਪਾਉਂਡ, ਹਰ ਜੱਫਾ ਪੰਜਾਹ ਪਾਉਂਡ ਦਾ, ਹਰ ਜੱਫਾ ਪੰਜਾਹ ਪਾਉਂਡ ਦਾ।
ਦੋਦੇ ਵਾਲਾ ਘੋੜਾ, ਦੋਦੇ ਵਾਲਾ, ਦੋਦੇ ਵਾਲਾ ਘੋੜਾ, ਦੋਦੇ ਵਾਲਾ ਘੋੜਾ ਸਿਰਾ ਲਾਉਂਦਾ ਮੇਰੇ ਵੀਰੋ, ਸੰਦੀਪ ਦਾ ਵੀਰ।
ਘੋੜਾ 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 ਘੋੜਾ, ਹਾਉ ਘੋੜਾ ਘੋੜਾ ਹੋ ਗਈ ਮੇਰੇ ਮਿੱਤਰੋ। ਗ੍ਰੇਵਲੈਂਡ ਵਾਰਕਿੰਗ ਦੇ ਲਈ ਇਸ ਮੈਚ ਦਾ ਕਹਿੰਦੇ ਵੀ ਪਹਿਲਾ ਜੱਫਾ ਲੱਗਿਆ ਤੇ ਤਾੜੀਆਂ ਨਾਲ ਮੇਰੇ ਮਿੱਤਰੋ।